ਆਹ ਜਿਹੜਾ ਸਿਸਟਮ ਠੀਕ ਨਹੀਂ, ਤੇਰਾ ਆਹ ਨੁਕਸ ਹੈਗਾ। ਉਹਦੇ ਲਈ ਜਿਹੜੇ ਮੁਲਾਜ਼ਮਾਂ ਦੀ ਲੁੱਟ ਖਸੁੱਟ ਹੁੰਦੀ ਸੀ, ਪੈਸੇ ਮੰਗਦੇ ਸੀਗੇ ਜਿਹੜੇ ਸਾਡੇ ਕਲਰਕ ਨੇ, ਜੋ ਸਾਨੂੰ ਪਤਾ ਲੱਗਾ। ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਜਿਹੜੀਆਂ ਮੁਲਾਜ਼ਮਾਂ ਦੀ ਲੁੱਟ ਖਸੁੱਟ ਹੁੰਦੀ ਸੀਗੀ, ਉਹਨੂੰ ਜਿਹੜਾ I H R M S ਦੇ ਵਿੱਚ ਲਿਆ ਕੇ।
ਅੱਜ ਸਾਰੇ ਤੁਸੀਂ ਮੁਲਾਜ਼ਮ ਸਾਥੀ, ਸਰਪੰਚ ਪੰਚ ਆਏ ਹੋ ਮੇਰੇ ਕੋਲ। ਸੋ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ I H R M S ਦੇ ਵਿੱਚ ਕੰਮ ਕੀਤਾ ਗਿਆ ਹੈ, ਜਿਹੜਾ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਕੰਮ ਸੀ ਆਨਲਾਈਨ ਕੀਤਾ ਗਿਆ, ਜਿਹੜਾ ਮੁਲਾਜ਼ਮਾਂ ਦੇ ਸਰਵਿਸ ਰਿਕਾਰਡ ਸੀ, ਜਿਹੜੇ ਕਈ ਵਾਰੀ ਮੁਲਾਜ਼ਮ ਜਿਹੜੇ ਬਹੁਤ ਸਾਰੀਆਂ ਸ਼ਿਕਾਇਤਾਂ ਕਰਦੇ ਸੀ ਕਿ ਸਾਡੇ ਸਰਵਿਸ ਬੁੱਕਾਂ ਜਿਹੜੀਆਂ ਲੱਭਦੀਆਂ ਨਹੀਂ, ਕਿਉਂਕਿ ਉਹ ਮੈਨੂਅਲ ਸੀਗੀਆਂ, ਉਹਦੇ ਵਿੱਚ ਸਾਡੇ ਇਨਕਰੀਮੈਂਟ ਨੇ, ਕਈ ਵਾਰੀ ਕੋਈ ਡੈਥ ਕੇਸ ਆ ਜਾਂਦਾ ਸੀਗਾ, ਉਹਦੇ ਵਾਰਸ ਨੂੰ ਨੌਕਰੀ ਦੇਣ ਲਈ ਉਹਦੇ ਵਿੱਚੋਂ ਰਿਕਾਰਡ ਜਿਹੜਾ ਖੁਰਦ ਬੁਰਦ ਕਰਤਾ ਜਾਂਦਾ ਜਾਂ ਕਿਤੇ ਨਾ ਕਿਤੇ ਉਨੀ ਇੱਕੀ ਕੀਤੀ ਜਾਂਦੀ ਸੀ ਔਰ ਖੱਜਲ ਖਰਾਬੀ ਕੀਤੀ ਜਾਂਦੀ ਸੀ। ਮੁਲਾਜ਼ਮ ਸ਼ਿਕਾਇਤ ਕਰਦੇ ਸੀ ਕਿ ਸ਼ਾਇਦ ਸਾਡੇ ਕੋਲੋਂ ਕੁਝ ਪੈਸੇ ਵੀ ਮੰਗਦੇ ਨੇ। ਸੋ ਉਸ ਚੀਜ਼ ਨੂੰ ਦਰੁਸਤ ਕਰਨ ਲਈ, ਕਿਉਂਕਿ ਬਹੁਤ ਸਾਲਾਂ ਦੀ ਕਈਆਂ ਸੱਦਿਆਂ ਦਹਾਕਿਆਂ ਤੋਂ ਇਹ ਮੁਲਾਜ਼ਮਾਂ ਦੀ ਕੰਪਲੇਂਟ ਸੀ, ਸੋ ਅਸੀਂ ਇਹ ਜਿੰਨਾ ਵੀ ਰਿਕਾਰਡ ਸੀਗਾ ਮੁਲਾਜ਼ਮਾਂ ਦਾ ਕਾਰਪੋਰੇਸ਼ਨ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ, ਉਹ ਸਾਰਾ ਹੀ ਜਿਹੜਾ ਆਨਲਾਈਨ ਕਰ ਦਿੱਤਾ। ਜਿਹੜੀਆਂ ਤਨਖਾਹਾਂ ਵੀ ਆਨਲਾਈਨ ਪੈਣਗੀਆਂ, ਜਿੰਨੇ ਸਰਵਿਸ ਰਿਕਾਰਡ ਹੈ, ਸਰਵਿਸ ਬੁੱਕਾਂ ਨੇ, ਉਹ ਸਾਰੀਆਂ ਜਿਹੜੀਆਂ ਨੇ ਕੰਪਿਊਟਰ ਦੇ ਉੱਤੇ ਚਾੜ੍ਹ ਦਿੱਤੀਆਂ ਗਈਆਂ, ਡਾਟਾ ਜਿਹੜਾ ਚਾੜ੍ਹ ਦਿੱਤਾ ਗਿਆ, ਤਾਂ ਕਿ ਕੱਲ੍ਹ ਨੂੰ ਕਿਸੇ ਵੀ ਮੁਲਾਜ਼ਮ ਦੀ ਖੱਜਲ ਖਰਾਬੀ ਨਾ ਹੋਏ ਔਰ ਉਹਦੀ ਲੁੱਟ ਖਸੁੱਟ ਨਾ ਹੋਏ। ਸੋ ਅੱਜ ਮੇਰੇ ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹ ਮੇਰੇ ਕੋਲ ਆਏ ਨੇ ਸਾਰੇ ਮੁਲਾਜ਼ਮ ਜਥੇਬੰਦੀਆਂ ਦੇ ਵੀ ਲੋਕ ਔਰ ਸਰਪੰਚ ਪੰਚ ਸਾਹਿਬਾਨ ਵੀ, ਬੜੇ ਮੁਅੱਜ਼ਜ਼ ਲੋਕ ਆਏ ਨੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਇਹ ਸਾਡਾ ਫਰਜ਼ ਸੀ ਕਾਰਪੋਰੇਸ਼ਨ ਦਾ ਜੋ ਅਸੀਂ ਕੀਤਾ। ਸੋ ਅਸੀਂ ਤੁਹਾਡੇ ਕਿਤੇ ਵੀ ਕੋਈ ਵੀ ਸਾਨੂੰ ਨਜ਼ਰ ਆਏਗਾ ਕੋਈ ਕਮੀ ਪੇਸ਼ੀ ਹੈ ਮੁਲਾਜ਼ਮਾਂ ਦੇ ਨਾਲ, ਕਿਤੇ ਵੀ ਕੋਈ ਧੱਕਾ ਹੋ ਰਿਹਾ ਜਾਂ ਲੁੱਟ ਖਸੁੱਟ ਹੋ ਰਹੀ ਹੈ ਜਾਂ ਉਹਨਾਂ ਦੀ ਖੱਜਲ ਖਰਾਬੀ ਹੋ ਰਹੀ ਹੈ, ਤੇ ਸੋ ਇਹ ਇਹੋ ਜਿਹੇ ਕੰਮ ਕਿਤੇ ਵੀ ਜਿੱਥੇ ਸਾਡੀ ਨਜ਼ਰ ਤੋਂ ਹੋਣਗੇ, ਨਹੀਂ ਹੋਣ ਦਿੱਤੇ ਜਾਣਗੇ। ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਜਿਹੜਾ ਦਿੱਤਾ ਗਿਆ ਹੈ, ਦਿੱਤਾ ਜਾਏਗਾ। ਇਹ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਕਨਵੀਨਰ ਕੇਜਰੀਵਾਲ ਸਾਹਿਬ ਔਰ ਸਾਡੇ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਸੋਚ ਹੈ, ਉਹ ਸੋਚ ਨੂੰ ਜਿਹੜਾ ਪੰਜਾਬ ਦੇ ਉੱਤੇ ਲਾਗੂ ਕੀਤਾ ਜਾ ਰਿਹਾ ਹੈ ਔਰ ਉਹ ਮੁਲਾਜ਼ਮਾਂ ਦੀ ਖੱਜਲ ਖਰਾਬੀ, ਲੁੱਟ ਖਸੁੱਟ ਜਿਹੜੀ ਹੈ, ਉਹ ਠੀਕ ਕੀਤੀ ਗਈ ਹੈ, ਬੰਦ ਕੀਤੀ ਗਈ ਹੈ। ਬਦਲੀਆਂ ਨੇ ਉਹ ਰੂਟੀਨ 'ਚ ਹੁੰਦੀਆਂ ਰਹਿੰਦੀਆਂ ਨੇ ਜੀ। ਜਿੱਥੇ ਵੀ ਸਾਨੂੰ ਕੋਈ ਦਿੱਕਤ ਆਏਗੀ, ਭਾਵੇਂ ਉਹ ਮੁਲਾਜ਼ਮ ਦੇ ਖਿਲਾਫ ਕੋਈ ਐਕਸ਼ਨ ਲੈਣਾ ਪਏ, ਕੁਝ ਵੀ ਕਰਨਾ ਪਏ, ਉਹ ਅਸੀਂ ਕਰਦੇ ਰਹਿੰਦੇ ਹਾਂ। ਜਿਹੜੀਆਂ ਬਦਲੀਆਂ ਨੇ ਉਹ ਰੂਟੀਨ 'ਚ ਹੁੰਦੀਆਂ ਜਾਂਦੀਆਂ ਨੇ ਜੀ।
ਗੱਲ ਇਹ ਹੈ ਕਿ ਇਹ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ ਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਇਹ ਲੋਕਾਂ ਦੀ ਜਿਹੜੀ ਸਾਰਾ ਕੰਮ ਕਰਵਾਉਂਦੇ ਆ, ਸ਼ਹਿਰ ਨੂੰ ਸੰਭਾਲਦੇ ਨੇ, ਸਾਡੇ ਮੁਲਾਜ਼ਮ ਸਾਥੀ ਨੇ, ਤੇ ਜੇ ਇਹਨਾਂ ਦੇ ਨਾਲ ਕੋਈ ਖੱਜਲ ਖਰਾਬੀ ਸਾਡੇ ਡਿਪਾਰਟਮੈਂਟ 'ਚ ਹੋਏ, ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਸਰ ਕਈ ਹੋਰ ਸਰਕਾਰ ਦੇ ਕੰਮ ਨੇ, ਹੁੰਦੇ ਰਹਿੰਦੇ ਨੇ ਔਰ ਚੱਲੀ ਜਾਣਗੇ। ਬਿਲਕੁਲ ਤੁਹਾਨੂੰ ਸ- ਸ- ਸਵੱਛ ਜਿਹੜਾ ਪ੍ਰਸ਼ਾਸਨ ਮਿਲੇਗਾ।
ਇੱਕ ਮਿੰਟ ਸਾਹਿਬ, ਦਾਤਾ ਨੂੰ ਪਿੰਡ ਵਿਆਜੀ ਪੈ ਰਹੇ ਤੇ ਪਿੰਡ ਦੇ ਇਹਨਾਂ ਦੇ ਏਟੀਐਮ ਕਾਰਡ ਨੇ।
ਇਹਦਾ ਦੇਖੋ, ਨਾ ਤੇ ਕੋਈ ਕਾਰਪੋਰੇਸ਼ਨ ਦਾ ਤਅੱਲਕ ਹੈ, ਨਾ ਤੇ ਕਿਸੇ ਅਫਸਰ ਦਾ ਤੇ ਨਾ ਕਿਸੇ ਮੁਲਾਜ਼ਮ ਦਾ ਹੈ। ਇਹ ਤੇ ਲੈਣ ਵਾਲੇ ਨੂੰ ਚਾਹੀਦਾ, ਗਲਤੀ ਤਾਂ ਲੈਣ ਵਾਲੇ ਦੀ, ਇਹਦੇ ਵਿੱਚ ਕੋਈ ਧੱਕੇ ਨਾਲ ਤੇ ਕਿਸੇ ਨੂੰ ਕੋਈ ਪੈਸਾ ਦੇ ਕੇ ਨਹੀਂ ਆਉਂਦਾ। ਤੇ ਜੇ ਉਹ ਆਪਣਾ ਜਾ ਕੇ ਜੇ ਉਹਦੇ ਨਾਲ ਕੋਈ ਨਜਾਇਜ਼ ਉਹਦਾ ਕੋਈ ਏਟੀਐਮ ਰੱਖਦਾ ਤੇ ਪੁਲਿਸ ਦੇ ਵਿੱਚ ਕੰਪਲੇਂਟ ਕਰਨ, ਅਸੀਂ ਉਹਦਾ ਸਾਥ ਦੇਵਾਂਗੇ। ਅਸੀਂ ਪੁਲਿਸ ਨੂੰ ਬਿਲਕੁਲ ਅਸੀਂ ਡੀਓ ਲਿਖ ਕੇ ਲਿਖ ਕੇ ਦੇਵਾਂਗੇ। ਹੁਣ ਜੇ ਮੁਲਾਜ਼ਮ ਆਪ ਹੀ ਜਾ ਕੇ ਸਾਡੇ ਸੌ ਵਾਰੀ ਰੋਕਣ ਦੇ ਬਾਵਜੂਦ ਵੀ ਆਪਸ ਵਿੱਚ ਕੋਈ ਲੈਣ ਦੇਣ ਕਰਦੇ, ਉਹਦਾ ਜ਼ਿੰਮੇਵਾਰ ਤੇ ਕੋਈ ਕਾਰਪੋਰੇਸ਼ਨ ਨਹੀਂ ਹੈ। ਮੈਂ ਸੋ ਤੁਹਾਡੇ ਰਾਹੀਂ ਸਾ ਇਹਨਾਂ ਮੁਲਾਜ਼ਮਾਂ ਨੂੰ ਇਹ ਬੇਨਤੀ ਕਰਦਾ, ਭਾਈ ਆਪਣਾ ਸਿਸਟਮ, ਆਪਣਾ ਘਰ ਚਲਾਓ। ਕਾਰਪੋਰੇਸ਼ਨ ਵੱਲੋਂ ਵਧੀਆ ਤਨਖਾਹਾਂ ਨੇ। ਜਿਹੜੀ ਤੁਸੀਂ ਗੱਲ ਕਹਿੰਦੇ ਏਟੀਐਮ ਦੀ, ਉਹ ਮੁਲਾਜ਼ਮ ਕੋ ਦੱਸੋ ਕਿਸੇ ਨਾਲ ਕੋਈ ਨਜਾਇਜ਼ ਹੈ ਤੇ ਕਾਰਪੋਰੇਸ਼ਨ ਕੀ ਕਿ ਕਿਤੇ ਵੀ ਕੰਪਲੇਂਟ ਪੁਲਿਸ ਤੇ ਜਦੋਂ ਆਪ ਦੇਣਗੇ, ਫਿਰ ਕੌਣ ਬਚਾਏਗਾ ਇਹਨਾਂ ਨੂੰ? ਇਹ ਸਾਡੇ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟ ਕਰਨ ਜਿਹੜੇ ਅੱਜ ਤੱਕ ਸਾਡੇ ਕੋਲ ਤੇ ਕੰਪਲੇਂਟ ਨਹੀਂ ਆਈ ਕੋਈ ਵੀ ਕਿ ਸਾਡੇ ਨਾਲ ਕਿਸੇ ਨਾਲ ਨਿਆਂ ਹੋਇਆ। ਜਿਹੜੀਆਂ ਕੰਪਲੇਂਟਾਂ ਸੀ ਉਹ ਇਹ ਸੀਗੀਆਂ ਕਿ ਸਾਡੇ ਨਾਲ ਜਿਹੜੇ ਕਲਰਕ ਹੈਗੇ ਨੇ ਉਹ ਖੱਜਲ ਖਰਾਬੀ ਕਰਦੇ ਨੇ, ਉਹ ਅਸੀਂ ਸਾਰਾ ਠੀਕ ਕਰ ਦਿੱਤਾ ਹੈ। ਹੁਣ ਕੋਈ ਘਰ ਦੇ ਵਿੱਚ ਆਪਣਾ ਜਾ ਕੇ ਪ੍ਰਾਈਵੇਟਲੀ ਆਪਸੇ ਕੋਈ ਲੈਣ ਦੇਣ ਕਰੇਗਾ, ਕਾਰਪੋਰੇਸ਼ਨ ਉਹਦੇ ਕੀ ਕਰ ਸਕਦੀ ਹੈ? ਜੇ ਆਪਣੇ ਪੈਰਾਂ ਤੇ ਆਪ ਕੋਈ ਕੁਹਾੜਾ ਮਾਰਨਾ ਹੀ ਚਾਹੁੰਦਾ ਹੈ, ਘਰੋਂ ਤੋਰੀ ਪਿਆ ਮਾਰਨ ਤੇ, ਤੇ ਕਿੰਨਾ ਕੁ ਬਚਾਏਗੀ ਦੱਸੋ ਨਾ? ਕੋਈ ਵੀ ਕਿਸੇ ਨਾਲ ਕੋਈ ਵਿਆਜ ਤੇ ਲੈਂਦਾ ਜਾਂ ਕੋਈ ਕਰਦਾ ਹੈ, ਉਹਦੇ ਆਪਣੇ ਕਟੇਰੀਏ ਨਾਲ ਆਪਣੀ ਜਗ੍ਹਾ ਤੇ ਜਾ ਕੇ ਲੈਂਦਾ। ਉਹਨੂੰ ਵੀ ਕਰਦਾ ਕਿ ਭਾਈ ਜਿੰਨਾ ਕੁ ਦਿੱਤਾ ਵਾ ਉਹਦੇ ਵਿੱਚ ਹੀ ਆਪਣਾ ਗੁਜ਼ਾਰਾ ਜਿਹੜਾ ਵਧੀਆ ਕਰੋ, ਇਹਨਾਂ ਚੱਕਰਾਂ 'ਚ ਨਾ ਪਾਓ।
ਜੋ ਵੀ ਜੋ ਮੋਤੀ ਭਾਟੀਆ ਸਾਹਿਬ ਨੇ ਕੀਤਾ ਵਾ, ਬਹੁਤ ਵਧੀਆ ਕੀਤਾ ਵਾ। ਕੋਈ ਸਰਕਾਰ ਨਹੀਂ ਕਰ ਸਕਦੀ ਜੋ ਉਹਨਾਂ ਨੇ ਕਰਤਾ ਵਾ। ਇਹ ਧੱਕਾ ਹੁੰਦਾ ਸੀ ਗਰੀਬਾਂ ਲੋਕਾਂ ਨਾਲ, ਇਹਨਾਂ ਦੇ ਪਰਿਵਾਰ ਨਾਲ, ਤੇ ਜਿਹੜੇ ਅਫਸਰ ਦੀ ਇਹ ਵੀ ਇਨਕੁਆਇਰੀ ਰੱਖੀ ਜਾਵੇ ਇਹਨਾਂ ਦੀ।
ਕਿਹੜੇ ਕਿਹੜੇ ਅਫਸਰ ਸੀ ਉਹ?
ਅੱਜ ਜਿਹੜੇ ਜਿਹੜੇ ਬਦਲੀ ਹੋਈ ਹੈ, ਜਿਨ੍ਹਾਂ ਦੇ ਫਰੋਡ ਚੱਲਦਾ ਆ ਰਿਹਾ ਕਿੰਨੇ ਸਾਲਾਂ ਤੋਂ, ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਜਾਵੇ। ਇਹਨਾਂ ਨੇ ਬਹੁਤ ਗਰੀਬਾਂ ਦੇ ਜ਼ੁਲਮ ਕੀਤੇ ਨੇ। ਇਹਨਾਂ ਸਾਰੀ ਤੰਗ ਹੈ ਕਿ ਏਟੀਐਮ ਨਾਲ ਰੱਖ ਕੇ ਵਿਆਜੀ ਦੂਜੇ ਨੂੰ ਦੇ ਦੇਣੇ ਤੇ ਉਹਨਾਂ ਨੇ ਪਹਿਲਾਂ ਮੈਸੇਜ ਦੇ ਦੇਣੇ, ਇਹਨਾਂ ਘਰ ਤਨਖਾਹ ਪਹੁੰਚੇ, ਪਹਿਲਾਂ ਵਿਆਜੀ ਦੇ ਘਰ ਪਹੁੰਚ ਜਾਣਾ ਹੈ।
ਕੀ ਤੱਕ ਸੀ ਮੁਲਾਜ਼ਮ?
ਤੇ ਉਹ ਜਿਹੜਾ ਇਹਨਾਂ ਨੇ ਕਰਤਾ ਬਹੁਤ ਵਧੀਆ ਕੀਤਾ। ਇਹ ਵਿਜੀਲੈਂਸ ਦੀ ਇਨਕੁਆਇਰੀ ਕੀਤੀ ਜਾਵੇ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਨਾ ਬੜੀ ਦੇਰ ਤੋਂ ਮੁਸ਼ਕਲ ਚੱਲ ਰਹੀ ਸੀ, ਜਿਹੜੇ ਕਿ ਸਫਾਈ ਕਰਮਚਾਰੀ ਆ, ਉਹਨਾਂ ਨੂੰ ਤੰਗੀ ਇਹ ਆ ਰਹੀ ਸੀ ਵੀ ਇੱਕ ਤੇ ਉਹਨਾਂ ਦੀਆਂ ਸਮੇਂ ਸਿਰ ਤਨਖਾਹਾਂ ਨਹੀਂ ਸੀ ਪੈ ਰਹੀਆਂ, ਤੇ ਚਲੋ ਜੇ ਉਹਨਾਂ ਦੀਆਂ ਤਨਖਾਹਾਂ ਨਹੀਂ ਸੀ ਪੈ ਰਹੀਆਂ, ਉਹ ਵਿਆਜੀ ਪੈਸੇ ਲੈਂਦੇ ਸੀ। ਕਿਉਂ ਨਹੀਂ ਸੀ ਲੈਂਦੇ? ਉਹਨਾਂ ਨੇ ਸਰਕਾਰ ਅੱਗੇ ਮੰਗ ਰੱਖੀ ਸੀ ਪਹਿਲੇ ਨੰਬਰ ਤੇ ਵੀ ਸਰਕਾਰ ਅੱਗੇ ਮੰਗ ਰੱਖੀ ਸੀ ਵੀ ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ। ਚਲੋ ਮਾਨ ਸਰਕਾਰ ਨੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਕਰਤਾ ਵੀ ਜਿਹੜੀਆਂ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਤਨਖਾਹਾਂ ਕੱਟੀਆਂ ਜਾ ਰਹੀ ਉਹ ਮਿ- ਮਿਲ ਰਹੀਆਂ ਉਹਨਾਂ ਦੇ ਅਕਾਊਂਟ ਦੇ ਵਿੱਚ, ਤੇ ਉਹਨਾਂ ਦੇ ਅਕਾਊਂਟ ਦੀਆਂ ਜਿਹੜੀਆਂ ਤਨਖਾਹਾਂ ਸੀ ਉਹ ਕੱਟ ਕੇ ਆ ਰਹੀਆਂ ਸੀ। ਇਹ ਵੀ ਸਾਨੂੰ ਸੰਗਤ ਨੇ ਆਣ ਕੇ, ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੇ ਸਾਨੂੰ ਆਣ ਕੇ ਦੱਸਿਆ ਵੀ ਸਾਡੀ ਜਿਹੜੀ ਤਨਖਾਹ ਵਾ ਕੱਟ ਕੇ ਆ ਰਹੀ ਆ।
ਤੇ ਉਹ ਚਲੋ ਮਾਨ ਸਰਕਾਰ ਅੱਗੇ ਉਹ ਵੀ ਬੇਨਤੀ ਰੱਖੀ ਆ, ਉਹ ਵੀ ਪ੍ਰਵਾਨ ਹੋ ਗਈ ਆ। ਤੇ ਦੂਸਰੇ ਨੰਬਰ ਤੇ ਜਿਹੜੇ ਕਿ ਵਿੱਚ ਕਰਪਟ ਅਫਸਰ ਨੇ, ਉਹਨਾਂ ਨੇ ਯਾਨੀ ਕਿ ਜੇ ਮੰਨ ਲਓ ਵੀ ਕਿਸੇ ਕੋਲ ਵਿਆਜੀ ਪੈਸੇ ਲੈ ਲਏ ਆ ਤੇ ਉਹਨਾਂ ਦੇ ਏਟੀਐਮ ਰੱਖ ਲੈਂਦੇ ਸੀ। ਉਹਨਾਂ ਦੇ ਏਟੀਐਮ ਰੱਖਣ ਤੋਂ ਬਾਅਦ ਉਹਨਾਂ ਨੇ ਵਿਆਜੀਆਂ ਨੂੰ ਵਿਆਜੜੀਆਂ ਨੂੰ ਫੋਨ ਕਰਨਾ ਵੀ ਉਹਨਾਂ ਦੀ ਤਨਖਾਹ ਪੈਣ ਲੱਗੀ ਆ ਤੇ ਤੁਸੀਂ ਆਣ ਕੇ ਤੇ ਆਹ ਏਟੀਐਮ ਚੁੱਕੋ ਤੇ ਉਹਨਾਂ ਦੀਆਂ ਤਨਖਾਹਾਂ ਕਢਾਓ। ਤੇ ਉਹ ਜਿਹੜਾ ਅਫਸਰ ਆ, ਕਰਪਟ ਅਫਸਰ ਆ, ਉਹ ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਵੀ ਉਹਦੀ ਇੱਕ ਬਦਲੀ ਕਰਤੀ ਆ। ਤੇ ਅਸੀਂ ਸਰਕਾਰ ਦਾ, ਆਪਣੇ ਮੋਤੀ ਸਾਹਿਬ ਭਾਟੀਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਸਾਨੂੰ ਉਹਨਾਂ ਨੇ ਇੱਕ ਵਿਸ਼ਵਾਸ ਦਵਾਇਆ ਵਾ ਕਿ ਆਉਣ ਵਾਲੇ ਸਮਿਆਂ 'ਚ ਜਿਹੜਾ ਵੀ ਕੋਈ ਕਰਪਟ ਅਫਸਰ, ਕੋਈ ਵੀ ਸਰਕਾਰੀ ਮੁਲਾਜ਼ਮ ਗਲਤ ਕਰਦਾ ਵਾ, ਕਿਸੇ ਨਾਲ ਧੱਕਾ ਕਰਦਾ, ਸਾਨੂੰ ਆਣ ਕੇ ਦੱਸੋ, ਉਹ ਤੇ ਜ਼ਰੂਰ ਆਪਾਂ ਤੁਰੰਤ ਐਕਸ਼ਨ ਲਵਾਂਗੇ। ਤੇ ਅਸੀਂ ਏਦਾਂ ਕਹਿੰਦੇ ਵੀ ਏਦਾਂ ਹੀ ਇਹ ਸਰਕਾਰ ਐਕਸ਼ਨ ਲੈਂਦੀ ਰਵੇ, ਤੇ ਜੇ ਐਕਸ਼ਨ ਲੈਂਦੇ ਰਹਿਣਗੇ ਤੇ ਸਾਡਾ ਜਿਹੜਾ ਸੁਧਾਰ ਆ ਉਹ ਸਭ ਤੋਂ ਵਧੀਆ ਹੈ। ਤੇ ਅਫਸਰਾਂ ਨੂੰ ਵੀ ਇਹ ਵਾ, ਸਰਕਾਰੀ ਮੁਲਾਜ਼ਮਾਂ ਨੂੰ, ਤੇ ਬੰਦੇ ਤੁਸੀਂ ਆਪ ਬਣੋ, ਜੇ ਨਹੀਂ ਬਣਦੇ ਤੇ ਸਾਡੇ ਵਰਗੀ ਫੌਜ ਵੀ ਹੈਗੀ ਆ ਤੇ ਸਰਕਾਰ ਵੀ ਸਾਡੇ ਨਾਲ ਆ, ਤੇ ਬੰਦੇ ਤੁਹਾਨੂੰ ਬਣਾ ਕੇ ਛੱਡਾਂਗੇ। ਫਿਰ ਸਰਕਾਰ ਨੇ ਤੇ ਜਿਹੜਾ ਯੋਗਦਾਨ ਪਹਿਲਾਂ ਹੀ ਸਰਕਾਰ ਦੇ ਅੱਗੇ ਪੱਖ ਰੱਖਣਾ, ਜਦੋਂ ਸਰਕਾਰ ਸਾਡਾ ਕਰੀ ਗਈ ਆ ਕਾਰਜ ਤੇ ਅਸੀਂ ਕਰੀ ਜਾਣਾ। ਤੇ ਜੇ ਮੰਨ ਲਓ ਸਰਕਾਰ ਨੂੰ ਧੋਖਾ ਦਓਗੇ, ਫੇਰ ਬਣਾਵੋਗੇ, ਸਾਡੇ ਕੋਲ ਸਾਰੀਆਂ ਜੁਗਤੀਆਂ ਹੈਗੀਆਂ ਬੰਦੇ ਫੜਨ ਦੀਆਂ, ਤੇ ਫੇਰ ਅਸੀਂ ਆਪਣੇ ਤਰੀਕੇ ਨਾਲ ਬੰਦੇ ਫੜ ਕੇ ਤੇ ਸਰਕਾਰ ਨੂੰ ਦੱਸਾਂਗੇ ਵੀ ਆਹ ਬੰਦੇ ਹੈਗੇ ਆ ਤੇ ਤੁਸੀਂ ਆਪੇ ਸਰਕਾਰ ਨੇ ਇਲਾਜ ਕਰ ਦੇਣੇ।
ਤਾਂ ਬਾਬਾ ਜੀ ਤੁਸੀਂ ਗੱਲ
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੇ ਕੋਲ ਮਸਲਾ ਆਇਆ ਸੀ ਕਿ ਜਿਹੜੀਆਂ ਕਿ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਉਹਨਾਂ ਦੇ ਅਕਾਊਂਟ 'ਚ ਪੈ ਰਹੀਆਂ, ਬਹੁਤ ਜ਼ਿਆਦੀਆਂ ਕੱਟ ਕੇ ਪੈ ਰਹੀਆਂ ਸੀ, ਜਿੱਦਾਂ ਉਹਨਾਂ ਨੇ ਦੱਸਿਆ, ਕਿਉਂਕਿ ਸਾਨੂੰ ਨਹੀਂ ਪਤਾ ਵੀ ਸਰਕਾਰ ਵੱਲੋਂ ਕਿੰਨੀ ਉਹਨਾਂ ਨੂੰ ਤਨਖਾਹ ਪੈ ਰਹੀ ਆ। ਤੇ ਜਿਹੜੀ ਉਹਨਾਂ ਨੂੰ ਤਨਖਾਹ ਪੈ ਰਹੀ ਆ ਉਹ ਪੈ ਰਹੀ ਸੱਤ ਅੱਠ ਹਜ਼ਾਰ ਨੌ ਹਜ਼ਾਰ ਦੇ ਕਰੀਬ, ਤੇ ਸਰਕਾਰ ਵੱਲੋਂ ਤਨਖਾਹ ਜਿਹੜੀ ਆ ਉਹ ਪਤਾ ਨਹੀਂ ਉਹਨਾਂ ਨੂੰ ਵੀ ਕਿੰਨੀ ਪੈ ਰਹੀ ਆ, ਉਹ ਵੀ ਨਹੀਂ ਉਹਨਾਂ ਨੂੰ ਪਤਾ ਵੀ ਕਿੰਨੀ ਪੈ ਰਹੀ ਸੀ। ਹਾਂਜੀ, ਇਹ ਜਿਹੜਾ ਮੇਨ ਮੁੱਦਾ ਵਾ ਵੀ ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੰਨੀ ਤਨਖਾਹ ਪੈ ਰਹੀ ਆ।
ਠੀਕ ਹੈ ਜੀ।
ਹਾਂਜੀ।